Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Ankar Singh ਪਿੰਡ ਕਾਲੀਏ ਤੋਂ B4K studio ਤੋਂ। ਅੱਜ ਆਪਾਂ ਖੜੇ ਹਾਂ ਆਪਣੇ ਪਿੰਡ ਦੇ ਕਾਲੀਏ ਦੇ ਗੁਰਦੁਆਰਾ ਸਾਹਿਬ 'ਚ। ਜਿਵੇਂ ਤਕਨੀਕਾਂ ਚੇਂਜ ਹੋਣ ਡਈਆਂ ਨੇ ਜਾਂ ਹਰ ਇੱਕ ਪਿੰਡ 'ਚ ਹਰ ਗੁਰੂ ਘਰਾਂ 'ਚ ਅਸੀਂ ਜਾਂਦੇ ਹਾਂ, Photography ਕਰਦੇ ਹਾਂ ਤੇ ਉੱਥੇ ਵੇਖਦੇ ਹਾਂ ਵੀ ਨਵੀਂ ਤਕਨੀਕ ਦੇ Nishan Sahib ਨੇ, ਯਾਨੀ ਜੈਕ ਵਾਲੇ Nishan Sahib ਹੁੰਦੇ ਨੇ। ਆਪਾਂ ਨੂੰ ਵੀ ਸਾਰਿਆਂ ਨੂੰ ਇਹ ਚਾਹੀਦਾ ਵੀ ਆਪਣੇ ਕਾਲੀਏ ਪਿੰਡ 'ਚ ਇਹ ਜੈਕ ਵਾਲਾ Nishan Sahib ਲਗਾਇਆ ਜਾਵੇ। ਉਹਦੇ ਨਾਲ ਇੱਕ ਤਾਂ ਜਿੰਨੀ ਸੰਗਤ ਆਉਂਦੀ ਹੈ ਆਪਣੇ Nishan Sahib ਚੜ੍ਹਾਉਣ ਵੇਲੇ ਜਾਂ ਚੋਲਾ ਸਾਹਿਬ ਚੜ੍ਹਾਉਣ ਵੇਲੇ, ਉਹ ਸਾਰੀ ਸੰਗਤ ਦੇ ਹੱਥ ਲੱਗ ਜਾਂਦੇ ਨੇ, ਸੇਵਾ ਹੋ ਜਾਂਦੀ ਹੈ। ਦੂਜੀ ਗੱਲ, ਉੱਪਰ ਜਿਹੜਾ ਬੰਦਾ ਚੜ੍ਹਦਾ ਹੈ, ਹੁਣ ਤੁਸੀਂ ਵੇਖੋ ਗਰਿੱਲ ਦੇ ਕਿਵੇਂ ਹਾਲਾਤ ਨੇ, ਜਿਹੜਾ ਚੜ੍ਹਦਾ ਉਹਨੂੰ ਬਹੁਤ ਵੱਡਾ ਰਿਸਕ ਹੁੰਦਾ ਹੈ। ਆਈ ਵਾਰੀ ਕਈ ਵਾਰੀ ਉਹ ਫਸ ਜਾਂਦਾ ਉੱਪਰ, ਕਾਫੀ ਟਾਈਮ ਆ ਮਿਹਨਤ ਕਰਨ ਤੋਂ ਬਾਅਦ ਬੰਦੇ ਨੂੰ ਆਪਾਂ ਲਾਹੁੰਦੇ ਹਾਂ। ਪਰ ਮੇਰੇ ਵੱਲੋਂ ਇਹ ਸਪੈਸ਼ਲੀ ਕਹਿ ਦਈਏ ਜਾਂ ਲੋਕਾਂ ਨੂੰ ਵੇਖਦੇ ਹਾਂ ਲੋਕਾਂ ਦੇ ਪਿੰਡ 'ਚ ਜਾ ਕੇ ਵੀ ਬਹੁਤ ਵਧੀਆ Nishan Sahib ਬਣੇ ਹੁੰਦੇ। ਫਾਇਦਾ ਕੀ ਹੁੰਦਾ ਹੈ ਵੀ ਜੇ ਜਿੰਨੀ ਸੰਗਤ ਆਉਂਦੀ ਏ, Nishan Sahib ਆਈ ਵਾਰੀ ਚੜ੍ਹਦਾ ਆਪਣੇ, ਤੇ ਉਹ ਸਾਰੀ ਸੰਗਤ ਦੇ ਹੱਥ ਲੱਗ ਜਾਣ ਕਰਨਗੇ। ਜੇ ਆਪਾਂ Nishan Sahib ਨੂੰ ਜੈਕ ਵਾਲਾ ਲਵਾਇਆ ਗਿਆ, ਉਹ ਸਾਰੇ ਪਿੰਡ ਦੇ ਸਹਿਯੋਗ ਨਾਲ ਜਾਂ ਸਾਰੇ ਪਿੰਡ ਸਲਾਹ ਦਿਓ ਕਮੇਟੀ ਨੂੰ ਜਾਂ ਸਾਰੇ ਜਾਣੇ ਮਿਲ ਕੇ ਇਹਦਾ ਮੁੱਦਾ ਚੱਕੀਏ ਤੇ ਇਹਨੂੰ ਆਪਾਂ ਜੈਕ ਵਾਲਾ Nishan Sahib ਲੱਗੇ। ਇੱਕ ਤਾਂ ਦੇਖੋ ਆਈ ਵਾਰੀ ਜਦੋਂ Nishan Sahib ਚੜ੍ਹਾਇਆ ਜਾਂਦਾ ਹੈ ਜਾਂ ਸੇਵਾ ਕਰੀ ਜਾਂਦੀ ਹੈ Nishan Sahib ਦੀ, ਉਦੋਂ ਜੈਕ ਜਾਂ ਉੱਪਰ ਜਿਹੜਾ ਸਿੱਖ ਚੜ੍ਹਦਾ, ਆਪਣਾ ਸਿੰਘ ਚੜ੍ਹਦਾ, ਉਹਨੂੰ ਦਿੱਕਤ ਆਉਂਦੀ ਹੈ ਉੱਪਰ, ਕਈ ਵਾਰੀ ਤਾਂ ਫਸ ਜਾਂਦਾ ਉੱਪਰ ਜਾ ਕੇ ਤੇ ਬਹੁਤ ਦਿੱਕਤ ਆਉਂਦੀ ਹੈ। ਤੇ ਸਾਡੀ ਇਹ ਵੀਡੀਓ ਸ਼ੇਅਰ ਵੀ ਕਰਿਓ ਤੇ ਸਾਰਿਆਂ ਨੂੰ ਸੁਝਾਅ ਵੀ ਦਿਓ ਸਾਨੂੰ ਇਹਦੇ ਬਾਰੇ ਵੀ ਇਹ ਆਪਾਂ ਨੂੰ ਪਹਿਲਾਂ ਮੁੱਦਾ ਇਹ ਕਰਨਾ ਚਾਹੀਦਾ ਹੈ। ਇੱਕ ਤਾਂ ਸਾਰੀ ਸੰਗਤ ਆਏਗੀ, ਉਹਦੇ ਹੱਥ ਲੱਗਣਗੇ Nishan Sahib ਦਾ ਚੋਲਾ ਸਾਹਿਬ ਚੜ੍ਹਾਉਣ ਲੱਗਿਆ। ਕਿੱਥੇ ਹੁਣ ਇੱਕ ਸਿੰਘ ਉੱਪਰ ਜਾ ਕੇ ਚੜ੍ਹਾ ਹੁੰਦਾ, ਉਹ ਚਲੋ ਸੇਵਾ ਤਾਂ ਉਹ ਵੀ ਕਰਦਾ, ਪਰ ਇਹਦਾ ਫਰਕ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।